ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਪੰਜਾਬ ਦੀ ਸਥਿਤੀ, ਹੜ੍ਹਾਂ ਦੀ ਸਥਿਤੀ ਬਾਰੇ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਤੇ ਬਹੁਤ ਮਾੜਾ ਸਮਾਂ ਚੱਲ ਰਿਹਾ। ਹੜ੍ਹਾਂ ਨੇ ਪੰਜਾਬ ਦੀ ਧਰਤੀ ਉੱਤੇ ਕਹਿਰ ਮਚਾ ਰੱਖਿਆ। ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਆਪਾਂ ਉਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਬਸ ਕਰ ਰੱਬਾ, ਬਸ ਕਰ, ਬਹੁਤ ਹੋ ਗਿਆ, ਇੰਨਾ ਕਹਿਰ ਨਾ ਮਚਾ। ਜਦੋਂ ਸਾਨੂੰ ਪਾਣੀਆਂ ਦੀ ਲੋੜ ਹੁੰਦੀ ਆ, ਉਦੋਂ ਸੋਕਾ ਪੈ ਜਾਂਦਾ ਤੇ ਅੱਜ ਸਾਨੂੰ ਪਾਣੀ ਦੀ ਲੋੜ ਨਹੀਂ ਤਾਂ ਚਾਰੇ ਪਾਸੇ ਪਾਣੀ ਹੀ ਪਾਣੀ, ਹੜ੍ਹਾਂ ਨੇ ਤਬਾਹੀ ਮਚਾ ਰੱਖੀ ਆ। ਅੱਜ 31 ਤਰੀਕ, 8ਵਾਂ ਮਹੀਨਾ 2025। ਮੈਂ ਸਵੇਰ ਦਾ YouTube ਤੇ, Facebook ਤੇ, ਨਿਊਜ਼ ਚੈਨਲਾਂ ਤੇ ਖਬਰਾਂ ਵੇਖ ਰਿਹਾ ਸੀ। ਖਬਰਾਂ ਵੇਖ ਕੇ ਮਨ ਬਹੁਤ ਉਦਾਸ ਹੁੰਦਾ, ਜਦੋਂ ਆਪਾਂ ਵੇਖਦੇ ਹਾਂ ਕਿ ਆਪਣੇ ਭੁੱਚੋ ਮੰਡੀ ਦੇ ਕੁਝ ਮੁੰਡੇ ਸੇਵਾ ਲੈ ਕੇ ਅਜਨਾਲੇ ਜਾਂਦੇ ਆ, ਤਾਂ ਉੱਥੇ ਉਹਨਾਂ ਦਾ ਟਰੈਕਟਰ, ਟਰਾਲੀ ਤੇ ਸਮੇਤ ਆਪ ਉਹ ਮੁੰਡੇ ਪਾਣੀ ਦੇ ਵਿੱਚ ਰੁੜ੍ਹ ਜਾਂਦੇ ਆ। ਹੋਰ ਵੀ ਬਹੁਤ ਘਟਨਾਵਾਂ ਹੋ ਰਹੀਆਂ ਵਾ ਉੱਥੇ। ਹੜ੍ਹਾਂ ਨਾਲ ਪਰਿਵਾਰਾਂ ਦੇ ਪਰਿਵਾਰ ਰੁੜ੍ਹ ਗਏ, ਪਸ਼ੂ ਰੁੜ੍ਹ ਗਏ, ਬਹੁਤ ਜਾਨਾਂ ਜਾ ਰਹੀਆਂ ਨੇ। ਉਹ ਖਬਰਾਂ ਵੇਖ ਨਹੀਂ ਹੁੰਦੀਆਂ, ਮਨ ਬਹੁਤ ਉਦਾਸ ਹੁੰਦਾ। ਬਹੁਤ ਖਬਰਾਂ ਵੇਖੀਆਂ ਕਿ ਕਈ ਲਾਸ਼ਾਂ ਰੁੜ੍ਹ ਕੇ ਕਿਨਾਰਿਆਂ ਤੇ ਲੱਗ ਗਈਆਂ ਤੇ ਉਹਨਾਂ ਨੂੰ ਕਾਂ ਵਗੈਰਾ ਵੀ ਨੋਚ ਰਹੇ ਆ। ਬਹੁਤ ਬੱਚੇ ਰੁੜ੍ਹ ਗਏ, ਪਸ਼ੂ ਰੁੜ੍ਹ ਗਏ, ਬਹੁਤ ਕੁਝ ਰੁੜ੍ਹ ਗਿਆ। ਇੱਥੋਂ ਤੱਕ ਕਿ ਕਿਸੇ ਕੋਲ ਉਧਰ ਖਾਣ ਪੀਣ ਵਾਲਾ ਸਮਾਨ ਵੀ ਨਹੀਂ ਬਚਿਆ। ਇਹ ਤਾਂ ਸ਼ੁਕਰ ਆ ਆਪਣੇ ਪੰਜਾਬ ਦੇ ਲੋਕ ਆਪਣੇ ਲੋਕਾਂ ਲਈ ਖੜ੍ਹਦੇ ਆ, ਖੜ੍ਹਦੇ ਆਏ ਆ ਤੇ ਖੜ੍ਹਦੇ ਆ। ਬਾਬੇ ਨਾਨਕ ਨੇ ਜਿਹੜਾ ਲੰਗਰ ਚਲਾਇਆ ਸੀ, ਉਹ ਅੱਜ ਵੀ ਚੱਲ ਰਿਹਾ। ਬਾਬੇ ਨਾਨਕ ਦੀ ਲੀਹ ਤੇ ਆਪਣੇ ਲੋਕ ਚੱਲ ਰਹੇ ਆ। ਆਪਾਂ ਜੇ ਸਰਕਾਰਾਂ ਤੋਂ ਆਸ ਲਗਾਵਾਂਗੇ ਤਾਂ ਆਪਣਾ ਕੁਝ ਨਹੀਂ ਵੱਟਿਆ ਜਾਣਾ। ਸਰਕਾਰਾਂ ਕੁਝ ਵੀ ਨਹੀਂ ਕਰਦੀਆਂ ਇਹੋ ਜਿਹੇ ਸਮਿਆਂ ਤੇ। ਆਪਾਂ ਉਸ ਰੱਬ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਰੱਬਾ ਬਸ ਕਰ, ਬਸ ਕਰ, ਬਹੁਤ ਹੋ ਗਿਆ। ਉਹ ਪ੍ਰਮਾਤਮਾ ਹੀ ਆਪਾਂ ਨੂੰ ਇਹੋ ਜਿਹੀ ਆਫਤ ਦੇ ਵਿੱਚੋਂ, ਹੜ੍ਹਾਂ ਦੀ ਆਫਤ ਦੇ ਵਿੱਚੋਂ ਉਹ ਕੱਢ ਸਕਦਾ। ਆਓ ਆਪਾਂ ਸਾਰੇ ਜਾਣੇ ਰਲ ਕੇ ਉਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਰੱਬਾ, ਤੂੰ ਹੀ ਸਾਨੂੰ ਇਸ ਆਫਤ ਦੇ ਵਿੱਚੋਂ ਕੱਢ ਸਕਦਾ ਤੇ ਕਿਰਪਾ ਕਰ ਵਾਹਿਗੁਰੂ, ਮਿਹਰ ਕਰ ਕਿ ਸਾਰੀ ਸਥਿਤੀ ਸਹੀ ਹੋ ਜਾਵੇ। ਮਿਹਰ ਕਰ ਮੇਰਿਆ ਸੱਚੇ ਪਾਤਸ਼ਾਹ, ਇਸ ਪੰਜਾਬ ਦੀ ਧਰਤੀ ਉੱਤੇ ਮਿਹਰ ਕਰ।